ਹੈਲੋ ਜੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਅੱਜ ਆਪਾਂ ਤੁਹਾਨੂੰ ਦੱਸਦੇ ਆ ਬਹੁਤ ਸੌਖੇ ਤਰੀਕੇ ਦੇ ਨਾਲ ਇਸ ਤਰ੍ਹਾਂ ਰੌਂਡ ਨੈਕ ਤੇ ਲੇਸ ਲਗਾਉਣਾ ਤੇ ਆਪਾਂ ਬਿਲਕੁਲ ਕਮੀਜ਼ ਤੇ ਪਲੇਟ ਪਾ ਕੇ ਛੋਟੀਆਂ ਬਲਗੀਆਂ ਵੀ ਤਾ ਕੇ ਤੇ ਤਿਆਰ ਕਰ ਲਿਆ ਤੇ ਇਸ ਤਰ੍ਹਾਂ ਨੂੰ ਪ੍ਰੈਸ ਦੇ ਨਾਲ ਚਪਕਾ ਲਿਆ ਬਿਲਕੁਲ ਸਫਾਈ ਦੇ ਨਾਲ ਤੇ ਇਹਨੂੰ ਆਪਾਂ ਪਹਿਲਾਂ ਜੜਦੇ ਆ ਇਹਨੂੰ ਆਪਾਂ ਜੇ ਤਾਂ ਬੈਕ ਸਾਈਡ ਉੱਠਿਆਂ ਦੇ ਪਾਸੇ ਚਮਕਾਉਣਾ ਹੈ ਫਿਰ ਤੁਸੀਂ ਸਿੱਧਿਆਂ ਦੇ ਪਾਸੇ ਇਸ ਤਰ੍ਹਾਂ ਸਟਿਚ ਕਰੋ ਜੇ ਤੁਸੀਂ ਬਾਹਰੋਂ ਲਿਆ ਕੇ ਸਿੱਧੇ ਪਾਸੇ ਲੈਸ ਲਾਉਣ ਦੀ ਤੇ ਤੁਸੀਂ ਇਸ ਨੂੰ ਕੁੱਠਾ ਕਰ ਲੋ ਐਸ ਤਰ੍ਹਾਂ ਕੁੱਠਾ ਕਰਕੇ ਤਾਕਾ ਕੇ ਐਸਤਰਾ ਕੱਟ ਦੇ ਨਾਲ ਕੱਟ ਬਣਾ ਕੇ ਤੇ ਇਹਦੇ ਨਾਲ-ਨਾਲ ਨਾਲ-ਨਾਲ ਬਿਲਕੁਲ ਬੁਕਰਮ ਦੇ ਉੱਪਰ ਨੇ ਨਾਲ-ਨਾਲ ਸਲਾਈ ਦੇਉਂਗਾ ਬਿਲਕੁਲ ਨਾਲ-ਨਾਲ ਬਣਾ ਕੇ ਨਾਲ ਹੀ ਤੇ ਇਸ ਤਰ੍ਹਾਂ ਕਰਕੇ ਬਣਾ ਪੁੱਠਾ ਰੱਖ ਕੇ ਤੇ ਅੰਤ ਤੇ ਸਲਾਈ ਲਾ ਲਈ ਦੀ ਓ ਜੀ ਇਧਰ ਪਰ ਨਿਸ਼ਾਨੀ ਲਾਈ ਹੋਈ ਹੈ ਬਚਾ ਲੇ ਤੇ ਧਰਪਾਨ ਦੇ ਨਾਲ ਸਿੱਧਾ ਕਰਕੇ ਇੱਥੇ ਆਪਾਂ ਇਥੇ ਰੱਖ ਲੈਨੇ ਤੁਸੀਂ ਫਿਰ ਮਪੂ ਵੀ ਕਰ ਸਕਦੇ ਤੇ ਇੱਥੇ ਆਪਾਂ ਸੜਾਈ ਲਾਉਣੀ ਬਿਲਕੁਲ ਕਿਨਾਰੇ-ਕਿਨਾਰੇ ਸਰਕਲ ਇਹ ਨਾ ਨਾ ਮਸਲਾ ਲਾਈਕ ਨਾ ਲੱਕ ਵੀਡੀਓ ਵਧੀਆ ਨਾਲ ਬਣਦੀ ਹੈ ਨਾ ਲਾਈਕ ਜਰ ਕਰ ਲਿਆ ਕਰੋ ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਆਪਣੇ WhatsApp ਦੇ ਲਿਸਟ ਸਟੇਟਸ ਲਾ ਸਕਦੇ ਤੁਸੀਂ ਤੇ ਕੁਝ ਨਹੀਂ ਗਰਮੀ ਦੇ ਵਿੱਚ ਮਿਹਨਤ ਕਰਦੇ ਆਂ ਤੇ ਤੁਸੀਂ ਆਈ ਜਰੂਰ ਕਰਦੇ ਹੋ ਹਾਂਜੀ ਆਪਾਂ ਕਲਾ ਚੜਨਾ ਉਹਨਾਂ ਪਰ ਇੱਕ ਥੋੜਾ ਜਿਹਾ ਪੈਰ ਪੈਦਾ ਮਾਰਚਨ ਛੱਡ ਕੇ ਇਹਨੂੰ ਬਟਾ ਦੇਣੀ ਠੀਕ ਹੈ ਜੀ ਕੱਟਣ ਵਾਸਤੇ ਆਪਾਂ ਬੈਗਰ ਬੰਦ ਕਰਨਾ ਪਊਗਾ ਲਓ ਜੀ ਇਹ ਆਪਣਾ ਗਲਾ ਚੜਿਆ ਗਿਆ ਜਿੱਦੇ ਤੇ ਆਪਾਂ ਛੋਟੇ ਛੋਟੇ ਇਹ ਕੱਟ ਲਾ ਲੈਨੇ ਤਾਂ ਕਿ ਆਪਾਂ ਜਿੱਦ ਗਲਾਈਏ ਨਾ ਬਿਲਕੁਲ ਸਿਕਾਈ ਦੇ ਨਾਲ ਬਾਹਰ ਨਿਕਲੇ ਅਸਤਰਾ ਕਰ ਗਿਆ ਆਪਾਂ ਸਿੱਧੀ ਸਾਈਡ ਪਰ ਟਕਲਾ ਐਸਤਰਾ ਐਸਤਰਾ ਨੂੰ ਬਿਲਕੁਲ ਚਾਹ ਉਸੇ ਤਰੇਂ ਰੰਗ ਦੇਣਾ ਉਸੇ ਇੱਥੇ ਇੱਕ ਕ੍ਰਾਸ ਸਟੈਚ ਲਾ ਲਾਂਗੇ ਜਨ ਕੇ ਆਪਾਂ ਵੱਡਾ ਪਖਾ ਕਰਕੇ ਇੱਕ ਸਲਾਈ ਲਾ जी ये ला के दिखा लो जी इस तरह टाका करके आप सलाई ला लीए यह बाद आप देड़ दे हूँ आप लाइनी लैस लैस का पुख्ठा सीधा पास लगास भावेंस पास स्टार्ट कर लो भावेंस पा पास உ பார்க்க இது கேள்வி சிலை லா டே பக்கம் கலி கப்படி ஸோ

ਸਤਰਾ ਬਿਲਕੁਲ ਕਿਨਾਰੀ ਕਿਨਾਰੀ ਕੱਟ ਦੇ ਆਪਾਂ ਸਾਈਡ ਆ ਲੈਣੀ ਪੂਰੇ ਨੱਕ ਇੰਨਾ ਲਾ ਬੰਨ ਕੇ ਤਿਆਰ ਆ ਇਸ ਤਰ੍ਹਾਂ ਅਗਲਾ ਬੰਨ ਕੇ ਤਿਆਰ ਸਟਿਚ ਆਵੜੀ ਆ ਕਰਦੇ ਹਾਂ ਦੋਨੇ ਸਟਿਚ ਦੇੜ ਦੇਣੀ ਨਾਲੇ ਤਰੀਕਾ ਇਸ ਤਰ੍ਹਾਂ ਨਾਲ ਆਪਣਾ ਗੋਲ ਗਲੀ ਤੇ ਲੈਸ ਬਹੁਤ ਆਸਾਨੀ ਨਾਲ ਬਣ ਜਾਂਦੀ ਹੈ ਜਿੱਦੈਸ ਨਾਲ ਘੁੰਮ ਦਿਓ ਰੋ ਵੀ ਤਰੀਕਾ ਪਤਾ ਨੂੰ ਦੱਸਾਂ ਇਹ ਲੈਸ ਹੈ ਜਿਹੜੀ ਇਹ ਨਾ ਕਾਟਨ ਦੀ ਲੈਸ ਹੁੰਦੀ ਹੈ ਇਹ ਬੜੀ ਆਸਾਨੀ ਦੇ ਨਾਲ ਬਣ ਜਾਂਦੀ ਹੈ ਜਿੱਦਨ ਮਰਜ਼ੀ ਰਾਬਾ ਸੀ